ਵਾਹ, ਇਹ ਕਾਹਦੇ ਵਾਸਤੇ ਕਰਿਆ?
ਸੁੰਬਾ ਬਣਾਇਆ ਜੀ।
ਅੱਛਾ, ਸੁੰਬਾ ਬਣਾਇਆ ਆ। ਮਿਸਤਰੀ ਮਿਸਤਰੀ ਹੈ। ਇੱਕ ਉਹ ਲੱਗ ਗਿਆ ਸੀ ਉਹ ਤੱਤਾ। ਇੱਕ ਉਹ ਸੀ ਕਿਹੜੀ ਕ- ਕਹਿੰਦੇ ਸੀ ਉਹ ਮਿਸਤਰੀਆਂ ਦਾ ਕੰਮ ਕਰਦੇ ਸੀ, ਬੌਰਨ ਕੁੜੀ ਕਿ ਕਿਹੜੀ?
ਹਾਂ, ਬਰਾਊਨ ਕੁੜੀ।
ਬਰਾਊਨ ਓਏ, ਬੌਰਨ ਨਹੀਂ, ਬਾਹਲੀ ਜਾਲਾ। ਉਹ ਵੀ ਜਮਾਂ ਤੇਰੇ ਵਰਗੀ ਸੀ। ਲਾਉਣਗੇ ਪੱਲਾ, ਵਧੀਆ ਬਣਾਤਾ ਇਹਨਾਂ ਨੇ। ਪੱਲਾ ਫਿੱਟ ਕਰੀ ਜਾਂਦੇ ਆ, ਚੱਕ ਦੇ ਚੱਕ ਦੇ ਫੱਟੇ ਆਇਆ ਨੀ। ਇਹ ਮਿਸਤਰੀ ਦਾ ਮੂੰਹ ਬੰਨ੍ਹ ਕੇ ਰੱਖਦਾ ਆ। ਫਿੱਟ ਕਰਨੀਆਂ ਜੋੜੀਆਂ ਵਧੀਆ ਜਮਾ। ਆਹ ਪਏ ਪੱਲੇ ਤਿਆਰ ਕਰੇ ਤੇ ਇਹਦੇ ਤੇ ਵੀ ਲਾਉਣਾ ਪੱਲਾ। ਸਹੀ ਕਰ ਇਹਨੂੰ, ਸਹੀ ਕਰ ਹੈ। ਵੈਰੀ ਗੁੱਡ, ਵੈਰੀ ਗੁੱਡ, ਵਧੀਆ ਮਿਸਤਰੀ ਹੈ।
ਲਾਇਆ ਬਾਅਦ ਚ ਪਹਿਲਾਂ ਲਾਉਂਦੇ, ਫਿਰ ਇਹਨੂੰ ਨਾਲ ਐ ਮਸਾਲਾ ਸਾਰਾ ਕਰਕੇ।
ਇਹਨਾਂ ਨੇ ਕਰਤਾ ਪੱਲਾ ਬਿਲਕੁਲ ਫਿੱਟ। ਇਹਨਾਂ ਨੇ ਆ ਰੱਖਿਆ ਜਿਹੜਾ ਮੋਰਾ, ਇਹ ਰੱਖਿਆ ਕੂਲਰ ਵਾਸਤੇ, ਤੇ ਜੋੜੀਆਂ ਬਣਾਤੀਆਂ ਵਧੀਆ ਤੇ ਜਮਾ ਘਾਹ ਫੂਸ ਇਕੱਠਾ ਕਰਕੇ ਉਹਦੇ ਵਿੱਚੋਂ ਬਣਾਈਆਂ ਟੌਪ ਦੀਆਂ। ਤੇ ਇਧਰਲੀ ਦਾ ਹਲੇ ਕੰਮ ਚੱਲਦਾ, ਚਗਾਠ ਫਿੱਟ ਕਰਤੀ। ਆਹ ਮੋਰਾ ਰੱਖਿਆ ਇਹਨਾਂ ਨੇ ਨਿੱਕਾ ਜਿਹਾ ਕੂਲਰ ਲਾਉਣ ਵਾਸਤੇ। ਮੁੰਡਾ ਬਹੁਤ ਹਿੰਮਤੀ ਆ ਬਾਈ, ਦ- ਮਿਸਤਰੀਆਂ ਦਾ ਮੁੰਡਾ। ਤੇ ਉਹ ਮੈਂ ਕਿਹਾ ਉਹਦੇ ਵਿੱਚ ਤਾਂ ਨਾ ਕਹੀਏ। ਇਹਨਾਂ ਨੇ ਆਹ ਬੜਾ ਵਧੀਆ ਲਾਇਆ, ਜੇ ਜਾਲੀ ਖੋਲ ਕੇ ਰੱਖਣੀ ਹੋਵੇ ਇਹ ਆਹ ਲਾ ਦਿਓ, ਬਸ ਐ ਜਾਲੀ ਖੁੱਲ ਕੇ ਰਹਿ ਜਾਂਦੀ ਹੈ, ਕੋਈ ਦਿੱਕਤ ਨਹੀਂ ਆਉਂਦੀ। ਕੰਮ ਨਿਮੇੜਤਾ, ਮਸ਼ੀਨ ਖਿੱਚ ਕੇ ਇੱਧਰ ਕਰਤੀ ਤੇ ਆ ਬਸ ਇੱਕ ਲੱਗਿਆ ਪਿਆ ਜਾਲੀ ਜੀ ਲਾਈ ਜਾਂਦਾ ਤਿਆਰ ਕਰੀ। ਤੇ ਆਹ ਤਾਂ ਪਏ ਨੇ ਡਿੱਗੇ ਥੱਕ ਹਾਰ ਕੇ ਜਮਾ।
ਐ ਵੀ ਇਹਨੂੰ ਕਹਿੰਦੇ ਆ ਥੱਕੇ ਤੇ ਥੱਕਿਆਂ ਦੇ ਦੇਖ ਲੈ ਨੀਂਦ ਕਿੰਨੀ ਤਕੜੀ ਆਈ ਹੈ।
ਤੇ ਅੱਜ ਜਲੇਬੀਆਂ ਲਿਆਏ ਇਹਨਾਂ ਵਾਸਤੇ ਸਪੈਸ਼ਲ। ਐ ਸੁੱਤੇ ਪਏ ਨੇ ਡਿੱਗਿਆ ਤਾਂ।
ਕੋਈ ਗਰਮੀ ਦੀ ਪਰਵਾਹ ਨਹੀਂ ਤੇ ਕੋਈ ਥਾਂ ਦੀ ਪਰਵਾਹ ਨਹੀਂ ਵੀ ਕਿੱਥੇ ਪਏ ਆ।
ਆਹ ਤਾਂ ਬੜਾ ਸੁੱਤਾ ਪਿਆ ਹੋਊ ਫਿਲਹਾਲ ਅੱਧਾ ਕੁ ਬੱਠਲ 'ਚ।
ਬੱਠਲਾਂ ਦੇ ਵਿੱਚ ਹੀ ਸੌਂ ਗਏ, ਸੰਦਾਂ ਦੇ ਵਿੱਚ ਹੀ। ਆਹ ਦੇਖੋ।